ਸੋਸ਼ਲ ਮੀਡੀਆ ਤੇ ਨਾ ਇੱਕ ਬੜੀ ਹੀ ਹੈਰਾਨ ਕਰ ਦੇਣ ਵਾਲੀ ਵੀਡੀਓ ਵਾਇਰਲ ਹੋ ਰਹੀ ਹੈ ਤੇ ਵੀਡੀਓ ਵਿੱਚ ਤੁਸੀਂ ਦੇਖੋ ਕਿ ਇੱਕ ਪਰਿਵਾਰ ਥੋੜਾ ਥੋੜਾ ਝਰਨਾ ਵਗਦਾ ਦੇਖ ਕੇ ਅਤੇ ਉਸ ਦੇ ਵਿੱਚ ਸੈਲਫੀਆਂ ਲੈਣ ਲਈ ਖੜ ਜਾਂਦੇ ਨੇ ਅਤੇ ਫੋਟੋ ਖਿਚਵਾਉਂਦੇ ਨੇ ਅਤੇ ਉਸ ਤੋਂ ਬਾਅਦ ਪਾਣੀ ਦਾ ਇੱਕਦਮ ਤੇਜ਼ ਵਹਾਅ ਵੱਧਦਾ ਅਤੇ ਪਰਿਵਾਰ ਤੋਂ ਬਾਹਰ ਨਹੀਂ ਨਿਕਲਿਆ ਜਾਂਦਾ। ਜੇਕਰ ਤੁਸੀਂ ਵੀ ਬਾਹਰ ਜਾ ਕੇ ਸੈਲਫੀਆਂ ਲੈਂਦੇ ਹੋ ਤਾਂ ਇੱਕ ਵਾਰ ਇਸ ਵੀਡੀਓ ਨੂੰ ਜ਼ਰੂਰ ਦੇਖੋ ਅਤੇ ਪਾਣੀ ਵਿੱਚ ਪੂਰੇ ਰੁੜਦੇ ਪਰਿਵਾਰ ਨੂੰ ਦੇਖ ਕੇ ਤੁਹਾਡੀ ਵੀ ਰੂਹ ਕੰਬ ਜਾਵੇਗੀ। ਅਤੇ ਜੋ ਲੋਕ ਆਸੇ-ਪਾਸੇ ਖੜੇ ਸੀ, ਉਹਨਾਂ ਨੇ ਉਹਨਾਂ ਨੂੰ ਬਚਾਉਣ ਦੀ ਬਹੁਤ ਹੀ ਕੋਸ਼ਿਸ਼ ਕੀਤੀ, ਪਰ ਉਹਨਾਂ ਦੇ ਕੋਲ ਨਾ ਕੋਈ ਰੱਸੀ ਨਾ ਕੁਝ ਹੋਰ ਕਿ ਜਿਸ ਦੇ ਨਾਲ ਉਸ ਸਾਰੇ ਪਰਿਵਾਰ ਨੂੰ ਬਚਾਇਆ ਜਾ ਸਕੇ। ਪਰ ਉਹਨਾਂ ਦੇ ਕੋਲ ਖੜੇ ਲੋਕਾਂ ਦੇ ਵੱਲੋਂ ਇੱਕ ਦਰਖਤ ਦੇ ਉੱਪਰ ਵੇਲ ਨੂੰ ਤੋੜ ਕੇ ਉਹਨਾਂ ਦੇ ਵੱਲ ਵੇਲ ਨੂੰ ਸੁੱਟਿਆ ਜਾਂਦਾ ਅਤੇ ਫਿਰ ਵੀ ਉਹ ਨਾਕਾਮ ਹੋ ਜਾਂਦੇ ਨੇ। ਅਤੇ ਜੋ ਵੀ ਲੋਕ ਅੱਜ ਕੱਲ੍ਹ ਪਹਾੜਾਂ ਦੇ ਵਿੱਚ ਘੁੰਮਣ ਜਾਂਦੇ ਨੇ, ਉਹ ਇੱਕ ਵਾਰ ਇਸ ਵੀਡੀਓ ਨੂੰ ਪਹਿਲਾਂ ਜ਼ਰੂਰ ਦੇਖਣ ਅਤੇ ਅੱਗੇ ਤੁਸੀਂ ਇਹ ਪੂਰੀ ਵੀਡੀਓ ਦੇਖੋ। ਵੀਡੀਓ ਨੂੰ ਦੇਖਣ ਤੋਂ ਬਾਅਦ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਸੋ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਦੇ ਬਾਰੇ? ਕਮੈਂਟ ਸੈਕਸ਼ਨ ਦੇ ਵਿੱਚ ਦੋ ਸ਼ਬਦ ਜ਼ਰੂਰ ਲਿਖ ਕੇ ਜਾਇਓ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਅਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਓ। ਮਿਲਦੇ ਹਾਂ ਕੋਈ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਲਈ ਰੱਬ ਰਾਖਾ।